ਮਾਹੂਲ ਆਈਸਕ੍ਰੀਮ ਡਿਸਟ੍ਰੀਬਿਊਟਰਾਂ ਸਰ ਬਟਾਲੇ ਦਾ ਨਾਲ ਮੇਰੇ ਕੋਲ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ ਅੱਜ ਬਟਾਲੇ 'ਚ ਮੈਂ ਸਰ ਦੇਖੋ ਅਸੀਂ ਤਾਂ ਅੱਗੇ ਡਰਦੇ ਮਾਹੌਲ 'ਚ ਕੰਮ ਕਰ ਰਹੇ ਹਾਂ ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਨ ਤੋਂ ਆਪਣੇ ਭਰਾਵਾਂ ਨੂੰ ਤੇ ਸਾਰੇ ਦੁਕਾਨਾਂ ਬੰਦ ਕਰ ਦੇ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਦਨ ਤੋਂ ਕਹਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਇਆ ਮੈਂ ਬਾਜ਼ਾਰ ਚ ਕਲੈਕਸ਼ਨ ਕਰਨਿਆ ਪੇਮੈਂਟਾਂ ਦੀ ਘੱਟੋ ਘੱਟ 4 ਤੋਂ 5 ਲੱਖ ਮੇਰੇ ਗੇਮ ਤੇ ਕਲੈਕਸ਼ਨ ਸੀਗੀ ਮੇਰੀ ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਆਂ ਅੱਗੇ ਕਲੈਕਸ਼ਨ ਕਰਨ ਵਾਸਤੇ ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ ਨਾਲ ਰਾਜਾ ਰਾਜਾ ਨਾਮ ਆ ਕਨਵਨ ਰੋਡ ਦੇ ਵਿੱਚ ਉਹਨਾਂ ਨੇ ਦੇਖੀ ਕੀਤੀ ਹੋएगी ਮੇਰੇ ਦੀ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਹਨਾਂ ਨੇ ਮੇਰਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਜਿੰਨਾ ਕੈਸ਼ ਸੀਗਾ ਉਹ ਖੋਲਿਆ ਮੇਰੇ ਕੋਲ ਜੇ ਮੇਰੀ ਗੱਡੀ ਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਆ ਮੈਨੂੰ ਬਾਹਰ ਛੁਟਨਾ ਆਇਆ ਮੈਂ ਨਿਕਲਿਆ ਨਹੀਂ ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋ ਖੋਈ ਆ ਮੈਨੂੰ ਮਾਰਿਆ ਕੋ ਕਿਹਾ ਵਾ ਪਰ ਮੈਂ ਇੱਕੋ ਇੱਕ ਜੀ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ 3 ਘੰਟੇ ਹੋ ਗਏ ਐਸਾ ਇਨਸੀਡੈਂਟ ਹੋਏ ਨੂੰ ਹਜੇ ਤੱਕ ਐਫਆਈਆਰ ਨਹੀਂ ਦਰਜ ਹੋਈ ਬਟਾਲੇ ਚ ਕੀ ਮਾਹੌਲ ਹੈ ਬਟਾਲੇ ਦਾ ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਆ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ ਹੁਣ ਆ ਕੇ ਮੇਰੇ ਬਿਆਨ ਲੈ ਗਏ ਨੇ ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ ਦিসি ਜਾਬ ਨੇ ਵੀ ਕਹਿੰਨਾ ਐ ਐਸਐਸਪੀ ਸਾਹਿਬ ਨੇ ਵੀ ਕਹਿੰਨਾ ਐ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹਿ ਦਿਓ ਦੁਕਾਨਾ ਬੰਦ ਕਰ ਦਿਓ ਅਸੀਂ ਕੰਮ ਨਹੀਂ ਕਰਾਂਗੇ ਮੈਂ ਪਿਛਲੇ ਸਾਲ ਬਾਜੀ ਤੁਹਾਨੂੰ ਦੱਸਣਾ ਚਾਹਾਂਗਾ ਘੱਟੋ ਘੱਟ 18 ਤੋਂ 20 ਲੱਖ ਰੁਪਇਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ ਕਾਦੇ ਵਾਸਤੇ ਦਿੱਤਾ ਆਹ ਕਰਾਂ ਲਈ ਆਪਣਾ ਆਹ ਕੱਪੜੇ ਬਣਾਣ ਲਈ ਇਹ ਵਾ ਪੰਜਾਬ ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ ਮੁੱਖ ਮੰਤਰੀ ਸਾਹਿਬ सीएम साहब बाहर निकलो 100 99 ਆਪਣੇ ਨਾਂ ਨਾ ਰੱਖੋ ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੱਥੇ ਭੁੱਖੇ ਮਰਨ ਦੇ ਅਸੀਂ ਕੰਮ ਸਾਡੇ ਨਹੀਂ ਹੈਗੇ ਆਪ ਮਿਹਨਤਾਂ ਕਰ ਰਹੇ ਨੇ ਗੱਟੀਆਂ ਚਲਾਉਂਦੇ ਆ ਤੇ ਤੁਸੀਂ ਏਸੀ ਵਾਲੇ ਕਮਰੇਆਂ 'ਚ ਬਹਿਣਦੇ ਹੋ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਨਾ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕਰੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਿੱਧੇ ਸਟੇਟਮੈਂਟ ਦਿਓ ਮੈਂ ਪੰਜਾਬ ਨਹੀਂ ਸੰਭ ਸਕਦਾ ਪੰਜਾਬ ਤੇ ਗੁੰਡਾ ਰਾਜ ਹੋ ਗਿਆ ਹੈ ਜਾ ਤਾਂ ਮੈਨੂੰ ਐਫ ਆਈ ਆਰ ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ ਚ ਅਵੇ ਇੱਥੋਂ ਦੇ ਅਧਰ ਬਚਾ ਲਓ ਮੇਰਾ ਦੇਸ਼ ਵਾਲੇ ਜੀ ਕਰਿੰਦੇ ਬੰਦਾ ਪੰਜਾਬ ਛੱਡ ਦਵਾ ਕਿ ਬਾਹਰਲੀ ਕੰਟਰੀ ਚਲ ਜਾ ਤੂੰ ਆਦੀ ਰੱਖੀ ਵੀ ਨਹੀਂ ਕਰ ਸਰ ਮੈਂ ਇਹੋ ਹੀ ਗੱਲ ਤੇ ਰੋਣਾ ਪਿਆ ਅਸੀਂ ਇਹ ਸਰਕਾਰ ਲਿਆਂਦੀ ਸੀ ਮੈਂ ਤੁਹਾਨੂੰ ਮੇਰੇ ਕੋ ਵੀਡੀਓ ਹੈ ਮੈਂ ਕੇਚਰੀਵਾਲ ਸਾਹਿਬ ਨੂੰ ਕਿਹਾ ਸੀਗਾ ਕੰਪ ਵਪਾਰੀ ਡਰ ਦੇ ਮਾਹੌਲ ਚ ਕੰਮ ਕਰ ਰਿਹਾ ਹੈ ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਜੋ ਹਾਲ ਅੱਜ ਮੇਰਾ ਹੋਇਆ ਜੀ ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿ ਪਬਲਿਕ ਨੂੰ ਕੰਮ ਕਰਨਾ ਚਾਹੀਦਾ ਹੌਸਲਾ ਸਾਹਿਬ ਤੇਰੇ ਥਹਾਰਾਂ ਦੇ ਨਾਲ ਹਮਲਾ ਹੋਇਆ ਸਰ ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ ਮੈਨੂੰ ਉਹਨਾਂ ਕੋ ਲੋਹੇ ਦਾ ਕੋ ਕੜਾ ਗੋੜਾ ਬਾਹਰ ਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਬਚਾਇਆ ਮੇਰੀ ਗੱਡੀ ਦੇ ਅੰਦਰ ਰੱਸਾ ਬਿਆਲਾ ਮੇਰਾ ਮੇਰਾ ਰੱਸਾ ਬੈ ਜਿੰਨਾ ਮੈਂ ਆਪਣੀ ਬੰਨਣਾ ਦਾ ਆ ਰੱਸਾ ਉਹਨਾ ਮੇਰਾ ਗਲਾ ਘੋਟਣ ਨੂੰ ਭੇਜ ਨੇ ਹੈਲੋ ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਭੇਜ ਨੇ ਆ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਵਾਰੀ ਚ ਆ ਕੇ ਮੇਰਾ ਗਲਾ ਘੋਟਣ ਨੂੰ ਭੇਜ ਨੇ ਕਿ ਐ ਜਾਣੇ ਅਸੀਂ ਕੰਮ ਕਰਨ ਲਈ ਦੇਖੋ ਮੈਂ ਬਟਾਲੇ ਚ ਕੰਮ ਕਰ ਰਿਹਾ ਜੇਕਰ ਮੈਂ ਸਸਤਾ ਸਮਾਨ ਦੇ ਰਿਹਾ ਉਹ ਮੈਨੂੰ ਵਾਰਾ ਖਾਂਦਾ ਮੈਂ ਦਿੰਨਾ ਮੈਂ ਕਿਸੇ ਨੂੰ ਕੋ ਤੰਗ ਨਹੀਂ ਕਰ ਰਿਹਾ ਮੈਂ ਜੀਐਸਟੀ ਦੇ ਮਾਲ ਵਗਾਨਾ ਬਿੱਲ ਤੇ ਮਾਲ ਵਗਾਨਾ ਬਿੱਲ ਤੇ ਮਾਲ ਵੇਚਣਾ ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਸਰ ਬਿਆ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਟਿਕਾ ਜਾਵੇ ਮੈਨੂੰ ਐਫਆਈਆਰ ਦੀ ਕਾਪੀ ਦਿੱਤੀ ਜਾਵੇ ਜੋ ਬੰਦੀ ਕਾਰਵਾਈ ਉਹਨਾਂ ਨੇ ਪੂਰੀ ਕੀਤੀ ਜਾਵੇ ਮੇਰੇ ਪੈਸੇ ਖੋ ਕੇ ਲਾਗੇ ਨੇ ਮੇਰੀ 4 ਤੋਂ 5 ਤੋਂ ਲੈ ਸਰ 4 ਤੋਂ 5 ਲੱਖ ਰੁਪਈਆ ਮੇਰ ਕੋ ਮੇਲੀ ਮੇਰੀ ਕਲੈਕਸ਼ਨ ਹੈ ਮੇਰ ਕੋ ਮੈਂ ਅਮੋਲ ਡਿਸਟ੍ਰੀਬਿਊਟਰ ਹਾਂ ਵੇਖੋ ਇਸ ਵੇਲੇ ਇਹ ਸੁੱਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ ਵੇਖੋ ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ ਅੱਜ ਮੇਰ ਨਾਲ ਹੋਇਆ ਕੱਲ ਇਹਨਾਂ ਨਾਲ ਹੋ ਜਾਏਗਾ ਕੀ ਕਰੋਗੇ ਕੋਣ ਧਿਆਨ ਦੇਗਾ ਜਿੰਨਾ ਹੋ ਜਾ ਉਹ ਬੋਲਣ ਦਾ ਉਹਦਾ ਸੁਣ ਲੋ ਤੁਸੀਂ ਦੋ ਦਾ ਵੀ ਨਹੀਂ ਸੁਣਨਾ ਚਾਹੁੰਦੇ 3 ਘੰਟੇ ਹੋ ਗਏ ਤੇ ਕਾਫੀ ਹੋਰ ਨੀਂਦਰ ਚੋਈ ਪੰਜਾਬ 'ਚ ਇਹ ਗੁੰਡਾ ਰਾਜ ਨਹੀਂ ਰਹੀ ਹੈ